ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਅਸੀਂ ਪਹੁੰਚੇ ਹੋਏ ਹਾਂ ਪ੍ਰਭ ਆਸਰਾ ਵਿਖੇ, ਜਿੱਥੇ ਕਿ ਪ੍ਰਭ ਆਸਰਾ ਦੇ ਵਿੱਚ ਜਿਵੇਂ ਕਿ ਮਾਲੂਮ ਹੈ ਕਿ ਵੀ ਲੋੜਵੰਦ ਜੋ ਕਿ ਸੈਂਕੜੀ ਤਾਦਾਦ ਦੇ ਵਿੱਚ ਲੋੜਵੰਦ ਜੋ ਬੇਸਹਾਰਾ ਨੇ, ਬੇਆਸਰਾ ਨੇ, ਜੋ ਕਿ ਸਰੀਰਕ ਰੂਪ ਦੇ ਵਿੱਚ ਵੀ ਸਕਸ਼ਮ ਨਹੀਂ ਹੈਗੇ, ਉਹ ਐਦਾਂ ਦੇ ਇੱਥੇ ਜਿਹੜੇ ਪ੍ਰਾਣੀ ਹੈ ਉਹ ਪ੍ਰਭ ਆਸਰਾ ਦੇ ਵਿੱਚ ਰਹਿੰਦੇ ਆ। ਤੇ ਇੱਥੇ ਬੜੀ ਦੇਰ ਤੋਂ ਇੱਕ ਮਾਮਲਾ ਚੱਲਿਆ ਆ ਰਿਹਾ ਹੈ ਬਿਜਲੀ ਦਾ। ਬਿਜਲੀ ਦਾ ਮਾਮਲਾ ਜੇਕਰ ਕਹਿ ਲਈਏ ਤਾਂ ਇੱਕ ਬਹੁਤ ਬੜਾ ਇਸ਼ੂ ਇੱਥੇ ਬਣਿਆ ਹੋਇਆ ਹੈ। ਬਹੁਤ ਦੇਰ ਤੋਂ ਜੋ ਬਿਜਲੀ ਦੇ ਬਿੱਲ ਹੈ, ਇਹਨਾਂ ਮਹਿਕਮੇ ਵੱਲੋਂ ਕਿਹਾ ਜਾ ਰਿਹਾ ਕਿ ਵੀ ਇਹਨਾਂ ਨੇ ਬਿਜਲੀ ਦੇ ਬਿੱਲ ਨਹੀਂ ਭਰੇ ਹੈਗੇ ਤੇ ਬਿਜਲੀ ਦੇ ਬਿੱਲ ਨਾ ਭਰਨ ਕਰਕੇ ਬਾਰ-ਬਾਰ ਇੱਥੇ ਜੋ ਅਧਿਕਾਰੀ ਆਉਂਦੇ ਆ, ਉਹ ਬਿਜਲੀ ਦਾ ਮੀਟਰ ਕੱਟਣ ਆਉਂਦੇ ਆ ਜਾਂ ਬਿਜਲੀ ਬੰਦ ਕਰਨ ਆਉਂਦੇ ਆ। ਤਾਂ ਅੱਜ ਹੀ ਇੱਕ ਐਦਾਂ ਦਾ ਕੇਸ ਸਾਹਮਣੇ ਆਇਆ ਜਦੋਂ ਬਿਜਲੀ ਦਫ਼ਤਰ ਦੇ ਮੁਲਾਜ਼ਮ ਜੋ ਕੱਟਣ ਆਏ ਸੀਗੇ, ਜੋ ਕਨੈਕਸ਼ਨ ਕੱਟਣ ਆਏ ਸੀਗੇ, ਉਹਨਾਂ ਦੇ ਨਾਲ ਗੱਲ ਕਰਦੇ ਆ, ਦੇਖਦੇ ਹਾਂ।
ਉਹਨਾਂ ਨੇ ਮੀਟਰ ਉਤਾਰਨ ਵਾਸਤੇ ਕਿਹਾ ਜੀ ਸਾਨੂੰ।
ਕਿਹਨਾਂ ਨੇ ਕਿਹਾ ਜੀ?
ਐਸਡੀਓ ਸਾਹਿਬ।
ਐਸਡੀਓ ਸਾਹਿਬ ਨੇ।
ਜੀ।
ਤੇ ਹੁਣ ਮੀਟਰ ਉਤਾਰਿਆ ਗਿਆ?
ਇਹ ਉਤਾਰਨਾ ਜੀ ਮੀਟਰ, ਐਨਫੋਰਸਮੈਂਟ ਟੀਮ ਆਈ ਹੋਈ ਹੈ, ਉਹਨਾਂ ਨੇ ਚੈੱਕ ਕਰਨਾ।
ਕਿੰਨੇ ਕੁ ਸਮੇਂ ਦਾ ਪੈਂਡਿੰਗ ਹੈ ਬਿੱਲ?
ਇਹ ਪੈਂਡਿੰਗ ਪੁਰਾਣਾ ਹੈ ਜੀ ਬਿੱਲ, ਕੋਈ ਕਹਿ ਨਹੀਂ ਸਕਦਾ ਜੀ।
ਰਿਟਨ ਦੇ ਵਿੱਚ ਵੀ ਦਿੱਤਾ ਸੀਗਾ ਜਦੋਂ ਤੁਸੀਂ ਇੱਥੇ ਪਹੁੰਚੇ ਵੀ ਮੀਟਰ ਉਤਾਰਨਾ, ਉਸ ਟਾਈਮ ਰਿਟਨ ਹੈਗਾ ਸੀਗਾ ਤੁਹਾਡੇ ਕੋਲ?
ਆਹ ਦੇਖੋ ਜੀ, ਹੈਗਾ ਜੀ ਰਿਟਨ, ਆਹ ਦੇਖੋ।
ਇਹ ਦਫ਼ਤਰ 'ਚ ਪਿਆ ਤਾ ਜੀ।
ਦਫ਼ਤਰ 'ਚ ਪਿਆ ਤਾ।
ਤੁਸੀਂ ਪ੍ਰਭ ਆਸਰਾ ਸੰਸਥਾ ਨੂੰ ਸੂਚਿਤ ਕੀਤਾ ਹੈ ਇਸ ਦੇ ਸੰਬੰਧੀ, ਇਹਨਾਂ ਨੂੰ ਦਿੱਤਾ ਹੈ?
ਤੁਸੀਂ ਸਿੱਧਾ ਅੰਦਰ ਆ ਗਏ ਜੀ?
ਨੋਟਿਸ ਦਿੱਤੇ ਉਹਨਾਂ ਨੂੰ?
ਨਹੀਂ, ਸਿੱਧਾ ਨਹੀਂ, ਦੱਸ ਕੇ ਆਏ ਜੀ, ਗੇਟ ਤੇ ਕਹਿ ਕੇ ਆਏ।
ਨਹੀਂ, ਇਹ ਜਿਹੜੇ ਨੋਟਿਸ ਹੈ ਤੁਸੀਂ ਪ੍ਰਭ ਆਸਰਾ ਸੰਸਥਾ ਨੂੰ ਦਿੱਤੇ ਹੈ ਜੀ?
ਮੈਂ ਸਮਝਿਆ ਨਹੀਂ ਜੀ, ਕੀ ਕਹਿ ਰਹੇ ਹੋ?
ਨਹੀਂ, ਜਿਹੜਾ ਤੁਸੀਂ ਅੱਜ ਇਹ ਮੀਟਰ ਕੱਟਣ ਆਏ ਸੀਗੇ ਤੇ ਇਹਦੇ ਬਾਰੇ ਤੁਸੀਂ ਪਹਿਲਾਂ ਇਹਨਾਂ ਨੂੰ ਕੋਈ ਜਾਣਕਾਰੀ ਦਿੱਤੀ ਸੀ ਵੀ?
ਜੀ। ਪਹਿਲੇ ਦੇ ਚੁੱਕੇ ਹੋਏ ਆ ਜੀ, ਜਾਣਕਾਰੀ ਪ੍ਰੋਪਰ ਦੇ ਚੁੱਕੇ
ਤੇ ਮੀਟਰ ਕੱਟਣੇ ਦੀ ਤੁਸੀਂ ਜਾਣਕਾਰੀ ਦਿੱਤੀ ਸੀ ਸੰਸਥਾ ਨੂੰ?
ਬਿਲਕੁਲ ਦਿੱਤੀ ਹੋਈ ਹੈ ਜੀ।
ਕਿਆ ਆਰਡਰ ਮੇਲ ਕੀਤੀ ਸੀ, ਕਿਆ ਕੀਤੀ ਸੀ?
ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ, ਮੈਂ ਤਾਂ ਹੁਣੇ ਆਇਆ, ਮੈਂ ਤਾਂ ਪਹਿਲੇ ਕਹਿ ਰਿਹਾ।
ਜਦੋਂ ਤੁਸੀਂ ਇੱਥੇ ਆਏ ਹੋ, ਤੁਸੀਂ ਮੀਟਰ ਜਦੋਂ ਤੁਸੀਂ ਖੋਲ੍ਹਣਾ ਸ਼ੁਰੂ ਕੀਤਾ ਹੈ ਅੰਦਰ ਵਾਲਾ ਸੋਲਰ ਵਾਲਾ, ਤਾਂ ਉਸ ਸਮੇਂ ਤੁਹਾਡੇ ਤੋਂ ਜਦੋਂ ਸੰਸਥਾ ਦੇ ਜਿਹੜੇ ਵਰਕਰ ਹੈਗੇ, ਉਹਨਾਂ ਨੇ ਤੁਹਾਡੇ ਤੇ ਜੋ ਮੰਗਿਆ ਹੈਗਾ ਹੈ ਕਿ ਆਰਡਰ ਸਾਨੂੰ ਦਿਓ, ਉਸ ਸਮੇਂ ਉਹਨਾਂ ਨੇ ਦੱਸਣ ਦੇ ਮੁਤਾਬਕ ਉਹਨਾਂ ਨੇ ਦੱਸਿਆ ਕਿ ਤੁਹਾਡੇ ਕੋਲ ਆਰਡਰ ਹੈ ਨਹੀਂ ਸੀ।
ਜੀ। ਜੀ, ਆਹ ਦੇਖੋ ਜੀ, ਪਹਿਲੇ ਵੀ ਪਿਆ, ਹੁਣ ਵੀ ਹੈ,
ਜਿਹੜਾ ਹੁਣ
ਸੋਲਰ ਵਾਲਾ ਮੀਟਰ ਤੁਸੀਂ ਹੁਣ ਮੰਗਵਾਇਆ ਇਹ ਆਰਡਰ?
ਹਾਂ, ਦਫ਼ਤਰ 'ਚ ਪਿਆ ਤਾ।
ਦਫ਼ਤਰ 'ਚ ਪਿਆ ਤਾ।
ਤੁਸੀਂ ਨਾਲ ਕਿਉਂ ਨਹੀਂ ਲੈ ਕੇ ਆਏ? ਉਸ ਤੋਂ ਪਹਿਲਾਂ ਤੁਸੀਂ ਸੰਸਥਾ ਨੂੰ ਕਿਉਂ ਨਹੀਂ ਦਿੱਤਾ ਜੀ?
ਤੁਸੀਂ ਸੋਲਰ ਵਾਲਾ ਮੀਟਰ ਖੋਲ੍ਹਣ ਆਏ ਸੀਗੇ ਕਿਹੜਾ?
ਇਹ
ਤੇ ਕਿਸ ਅਫਸਰ ਨਾਲ ਗੱਲ ਕੀਤੀ ਸੀ ਉਹ ਤੋਂ ਬਾਅਦ ਤੁਸੀਂ ਫਿਰ?
ਹਾਂਜੀ।
ਕਿਸ ਅਫਸਰ ਨਾਲ ਗੱਲ ਕੀਤੀ?
ਕੀ ਕਹਿ ਰਹੇ ਹੋ ਜੀ?
ਕਿਸ ਅਫਸਰ ਨਾਲ ਗੱਲ ਕੀਤੀ ਤੁਸੀਂ ਦੱਸਿਆ?
ਐਸਡੀਓ ਸਾਹਿਬ ਨਾਲ।
ਉਹਨਾਂ ਨੇ ਕੀ ਕਿਹਾ ਬਾਅਦ ਵਿੱਚ?
ਉਹ ਕਹਿੰਦੇ ਚੈੱਕ ਕਰਨਾ ਹੈ ਨਾ, ਤਾਂ ਜਿਹੜੀ ਸਾਡੀ ਟੀਮ ਪਟਿਆਲੇ ਤੇ ਆਈ ਹੋਈ ਹੈ ਐਨਫੋਰਸਮੈਂਟ, ਦੋਨਾਂ ਦਾ ਮਿਲਾਪ ਕਰਨਾ ਹੁੰਦਾ, ਸੋਲਰ ਦੀ ਰੀਡਿੰਗ ਅਤੇ ਜਿਹੜੀ ਆਪਣੀ ਚੱਲ ਰਹੀ ਮੀਟਰ ਦੀ ਰੀਡਿੰਗ ਨਾਲ ਮੈਚ ਕਰਨੀ।
ਜਿਹੜੀ ਰੀਡਿੰਗ ਹੈਗੀ ਆ, ਉਹ ਮੀਟਰ ਤੋਂ ਨਹੀਂ ਲਈ ਜਾ ਸਕਦੀ?
ਨਹੀਂ ਸਰ, ਏਦਾਂ ਨਹੀਂ, ਦੋਨਾਂ ਨੂੰ ਇਕੱਠੇ ਮਿਲਾ ਕੇ।
ਜੇਈ ਸਾਹਿਬ, ਇੱਕ ਸਵਾਲ ਪੁੱਛਦਾ ਹੈ ਕਿ ਅੱਜ ਰੱਖੜੀ ਦਾ ਤਿਉਹਾਰ ਹੈ, ਕਿ ਤੁਸੀਂ ਪੈਗ ਵੀ ਲਗਾਏ ਹੋਏ ਆ?
ਨਹੀਂ ਸਰ।
ਇਹਦੇ ਐਕਸੀਡੈਂਟ ਹੋਇਆ।
ਮੇਰਾ ਐਕਸੀਡੈਂਟ ਹੋਇਆ ਹੈ।
ਤੇ ਹੁਣ ਕੀ ਕਾਰਵਾਈ ਕਰ ਰਹੇ ਹੋ?
ਚੈੱਕ ਕਰਾਉਣਾ ਕਰਾ ਸਕਦੇ ਹੋ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ ਹੋ?
ਜੀ, ਇਹਨਾਂ ਤਾਂ ਸਾਨੂੰ ਐਨਫੋਰਸਮੈਂਟ ਨੇ ਕਿਹਾ ਸੀ ਦੋਨਾਂ ਮੀਟਰਾਂ ਦਾ ਮਿਲਾਪ ਕਰਾਉਣਾ, ਰੀਡਿੰਗ ਇਹਨਾਂ ਦੀ ਚੈੱਕ ਕਰਨੀ।
ਹੁਣ ਐਸਡੀਓ ਸਾਹਿਬ
ਠੀਕ ਹੈ, ਓਨਾ ਚਿਰ ਸਰ ਬਿਜਲੀ ਬੰਦ ਰਹੇਗੀ ਇਹਨਾਂ ਦੀ ਜਾਂ ਫਿਰ ਸਿੱਧਾ ਕਨੈਕਸ਼ਨ ਕੀਤਾ ਜਾਏਗਾ? ਕਿਉਂਕਿ ਕਾਫੀ ਬੱਚੇ ਬਜ਼ੁਰਗ ਇੱਥੇ ਰਹਿੰਦੇ ਆ ਜੋ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਅਪਾਹਿਜ ਹੈ ਜੀ।
ਸਰ, ਦੇਖੋ ਨਾ, ਇਹ ਅਫਸਰ ਮੈਂ ਮੰਨ ਗਿਆ। ਮੈਂ ਮੰਨ ਗਿਆ ਜੀ, ਇਹ ਅਫਸਰ ਦੱਸਣਗੇ ਜੀ ਹੁਣ ਕੀ
ਰੱਖੜੀ ਦਾ ਦਿਨ ਕਿਉਂ ਚੁਣਿਆ ਜੀ?
ਸਾਨੂੰ ਨਹੀਂ ਪਤਾ ਜੀ, ਜੋ ਪਿੱਛੋਂ ਉਹੀ ਆਰਡਰ ਮਿਲਿਆ ਸੀ ਆਇਆ।
ਅੱਜ ਕਿੰਨੇ ਮੀਟਰ ਕੱਟੇ ਤੁਸੀਂ ਇਹਨਾਂ ਦੇ?
ਨਹੀਂ ਬੇਟਾ।
ਹੋਰ ਕਿੰਨੇ ਸ਼ਹਿਰ 'ਚ ਪੱਟੇ ਆ ਜੀ ਮੀਟਰ?
ਹਾਂਜੀ?
ਹੋਰ ਵੀ ਸ਼ਹਿਰ 'ਚ ਮੀਟਰ ਪੱਟੇ ਆ ਕਿ ਸਿਰਫ ਪਹਿਲੇ ਹੀ ਮੀਟਰ ਹੈ ਰੱਖੜੀ ਵਾਲੇ ਦੀ ਨਹੀਂ ਪੱਟਣ ਆਏ ਆ?
ਸਰ।
ਤੁਸੀਂ ਕਿੰਨੇ ਪੱਟੇ ਆ?
ਨਹੀਂ, ਅੱਜ ਉਰੇ ਕਿੰਨੇ ਮੀਟਰ ਪੱਟੇ ਪ੍ਰਭ ਆਸਰਾ?
ਨਹੀਂ ਨਹੀਂ।
ਉਰੇ ਤਾਂ ਹਜੇ ਕੋਈ ਨਹੀਂ ਪਟਿਆ ਜੀ।
ਕਨੈਕਸ਼ਨ ਵੀ ਨਹੀਂ ਕੱਟਿਆ ਕੋਈ?
ਜੀ।
ਕਨੈਕਸ਼ਨ ਕਿੰਨੇ ਕੱਟੇ ਅੱਜ?
ਅਜੇ ਹਜੇ ਕੋਈ ਨਹੀਂ ਕੱਟਿਆ।
ਉਰੇ ਇੱਥੇ ਪ੍ਰਭ ਆਸਰਾ ਦਾ?
ਹਜੇ ਕੋਈ ਨਹੀਂ।
ਇੱਕ ਇੱਕ ਪੱਟੇ, ਬਾਹਰ ਵਾਲਾ ਕੱਟਿਆ?
ਹਾਂਜੀ, ਕਰਨਾ ਇਹ ਪਹਿਲਾਂ ਦਾ ਮਹੀਨੇ ਦਾ ਕੱਟਿਆ ਹੋਇਆ।
ਕਨੈਕਸ਼ਨ।
ਉਹ ਤਾਂ ਮਹੀਨੇ ਦਾ ਕੱਟਿਆ ਹੈ, ਪਹਿਲਾਂ ਕੱਟਿਆ ਹੋਇਆ ਜੀ ਉਹ।
ਅੱਜ ਤੁਸੀਂ ਕੋਈ ਕੱਟਿਆ ਨਹੀਂ?
ਅੱਜ ਤਾਂ ਨਹੀਂ ਕੋਈ ਕੱਟਿਆ
ਜੀ।
ਅੱਜ ਤਾਂ ਨਹੀਂ ਕੱਟਿਆ ਤੁਸੀਂ ਕੋਈ?
ਨਾ, ਮੀਟਰ ਤਾਂ ਨਹੀਂ ਪੱਟਿਆ ਜੀ ਤੁਸੀਂ ਬਾਹਰ ਕੋਈ?
ਕਿਹੜਾ ਜੀ?
ਮੀਟਰ ਤਾਂ ਨਹੀਂ ਪੱਟਿਆ ਹੈਗਾ ਤੁਸੀਂ ਬਾਹਰ?
ਅੱਜ ਕਨੈਕਸ਼ਨ ਕੱਟਿਆ ਕੋਈ?
ਮੀਟਰ ਪੱਟਿਆ ਜੀ ਤੁਸੀਂ ਕੋਈ ਬਾਹਰ?
ਮੀਟਰ ਖੋਲ੍ਹਿਆ ਜੀ।
ਖੋਲ੍ਹਿਆ ਨਾ ਬਾਹਰ?
ਹਾਂ ਜੀ, ਖੋਲ੍ਹਿਆ ਵਾ ਜੀ।
ਹੁਣ ਐਸਡੀਓ ਸਾਹਿਬ ਨਾਲ ਤੁਹਾਡੀ ਗੱਲ ਹੋਈ, ਐਸਡੀਓ ਸਾਹਿਬ ਨਾਲ?
ਹਾਂ ਜੀ, ਐਸਡੀਓ ਸਾਹਿਬ ਕਹ ਰਹੇ ਮੀਟਰ ਲਿਆਓ ਜੀ ਤਾਰ ਕੇ।
ਹੁਣ ਉਹਨਾਂ ਨੇ ਮੀਟਰ ਤਾਰਨਾ?
ਹਾਂ ਜੀ, ਦੋਨੋਂ ਮੀਟਰ ਕਾਗਜ਼ ਦਿੱਤੇ। ਸੋਲਰ ਵਾਲਾ ਵੀ ਉਤਾਰਾਂਗੇ? ਹੈ ਜੀ? ਸੋਲਰ ਵਾਲਾ ਵੀ?
ਸੋਲਰ ਵਾਲੇ ਵੀ ਕਹਿ ਰਹੇ ਤੇ।
ਇਹ ਵੀ ਉਤਾਰਨਾ ਜੀ?
ਹਾਂ ਜੀ, ਉਹ ਸੋਲਰ ਨਾ ਕਰਤੀ ਉਹਨਾਂ ਨੇ।
ਸਰ, ਉਸ ਤੋਂ ਉਸ ਤੋਂ ਬਾਅਦ ਇਹਨਾਂ ਦਾ ਬਿਜਲੀ ਦਾ ਜਿਹੜਾ ਕਨੈਕਸ਼ਨ ਕੱਟਿਆ ਜਾਵੇਗਾ ਜੀ?
ਨਹੀਂ ਜੀ, ਆਪਾਂ ਨਹੀਂ ਕੁਝ ਕਹਿ ਸਕਦੇ ਜੀ।
ਨਹੀਂ, ਫਿਰ ਇਹਨਾਂ ਨੂੰ ਬਿਜਲੀ ਕਿਵੇਂ ਦਿੱਤੀ ਜਾਵੇਗੀ?
ਇਹ ਅਫਸਰ ਕਰ ਸਕਦੇ ਜੀ ਸਾਰੀ ਕੋਈ।
ਤੇ ਦੇਖ ਸਕਦੇ ਹੋ ਤੁਸੀਂ ਕਿ ਵੀ ਜੋ ਇੱਕ ਕਨੈਕਸ਼ਨ ਕਹਿ 1 ਮੀਟਰ ਜੋ ਪੱਟਿਆ ਗਿਆ ਹੈਗਾ, ਕਨੈਕਸ਼ਨ ਉਸ ਦਾ ਪਹਿਲਾਂ ਹੀ ਕੱਟਿਆ ਹੋਇਆ ਸੀਗਾ। ਤੇ ਹੁਣ ਗੱਲ ਕਰਦੇ ਆ ਕਿ ਜਿਨ੍ਹਾਂ ਮੁਲਾਜ਼ਮਾਂ ਦੇ ਨਾਲ ਗੱਲ ਹੋਈ ਸੀਗੀ, ਕਿਹਨਾਂ ਦੇ ਨਾਲ ਗੱਲ ਹੋਈ ਸੀਗੀ ਪਹਿਲਾਂ? ਤੁਹਾਡੇ ਨਾਲ ਗੱਲ ਹੋਈ ਸੀਗੀ?
ਨਹੀਂ, ਕਿਸੇ ਨਾਲ ਨਹੀਂ ਜੀ, ਗੇਟ ਤੇ ਹੀ ਆਏ।
ਨਹੀਂ, ਤੁਸੀਂ ਕਹਿ ਰਹੇ ਸੀਗੇ ਵੀ ਇੱਥੇ ਮੇਰਾ ਲਾਈਵ ਚੱਲ ਰਿਹਾ, ਤੁਸੀਂ ਕਹਿ ਰਹੇ ਸੀਗੇ ਵੀ ਗੇਟ ਤੇ ਆਏ ਸੀਗੇ ਇਹ, ਤੁਹਾਨੂੰ ਕੀ ਕਿਹਾ ਸੀ ਇਹਨਾਂ ਨੇ?
ਇਹਨਾਂ ਨੇ ਵੀਰ ਜੀ ਇਹ ਕਿਹਾ ਸੀਗਾ, ਅਸੀਂ ਰੀਡਿੰਗ ਲੈਣੀ ਹੈ ਮੀਟਰ ਦੀ, ਸੋਲਰ ਵਾਲੇ ਦੀ।
ਜੀ।
ਤੇ ਅਸੀਂ ਦੇਖ ਕੇ ਚਲੇ ਜਾਵਾਂਗੇ।
ਠੀਕ ਹੈ ਜੀ।
ਇੰਨਾ ਕੁ ਕਿਹਾ ਸੀਗਾ ਇਹਨਾਂ ਨੇ। ਫਿਰ ਅੰਦਰ ਆ ਕੇ ਮੀਟਰ ਖੋਲ੍ਹ ਲਿਆ ਇਹਨਾਂ ਨੇ।
ਮੀਟਰ ਖੋਲ੍ਹ ਲਿਆ?
ਹਾਂਜੀ।
ਅੰਦਰਲਾ ਮੀਟਰ ਖੋਲ੍ਹਿਆ ਇਹਨਾਂ ਨੇ?
ਹਾਂਜੀ।
ਤੇ ਇਹਨਾਂ ਨੇ ਅੰਦਰੋਂ ਜੋ ਮੀਟਰ ਖੋਲ੍ਹਿਆ ਦੱਸ ਰਹੇ ਹੈਗੇ ਆ। ਤੇ ਹੁਣ ਮਾਮਲਾ ਇਸ ਵਿਚਾਰਧਾਰਾ ਦੇ ਅਧੀਨ ਹੈ ਕਿ ਵੀ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ, ਜੋ ਅੱਜ ਇਹ ਕੀ ਕਹਿ ਕੇ ਅੰਦਰ ਆਏ ਤੇ ਕੀ ਇਹਨਾਂ ਨੇ ਕੀਤਾ?
ਬਿਲਕੁਲ, ਇਹਨਾਂ ਨੇ ਕੁਝ ਨਹੀਂ ਦੱਸਿਆ। ਇਹ ਅੰਦਰ ਆਏ ਆ, ਇਹਨਾਂ ਨੇ ਦੱਸਿਆ ਕਿ ਅਸੀਂ ਮੀਟਰ ਦੀ ਰੀਡਿੰਗ ਲੈਣੀ ਹੈ। ਰੀਡਿੰਗ ਨਾਰਮਲੀ ਤੁਸੀਂ ਦੇਖਿਆ ਜਾਂਦਾ ਹੈ ਕਿ ਰੀਡਿੰਗ ਜਿਹੜੀ ਆ ਮੀਟਰ ਪਰ ਤੇ ਹੀ ਲਿੱਤੀ ਜਾਂਦੀ ਹੈ। ਇਹਨਾਂ ਨੇ ਕਿਆ ਕਰਨ ਲੱਗ ਗਏ ਜੀ, ਇਹ ਮੀਟਰ ਖੋਲ੍ਹਣ ਲੱਗ ਗਏ। ਸਾਡੇ ਸਿਕਿਉਰਿਟੀ ਗਾਰਡ ਨੇ ਸਾਨੂੰ ਦੱਸਿਆ ਕਿ ਇਹ ਮੀਟਰ ਖੋਲ੍ਹਣ ਲੱਗ ਗਏ। ਜਦੋਂ ਅਸੀਂ ਆ ਕੇ ਇੱਥੇ ਦੇਖਿਆ, ਇਹਨਾਂ ਤੋਂ ਆਰਡਰ ਮੰਗੇ ਤਾਂ ਇਹਨਾਂ ਕੋਲ ਕੋਈ ਵੀ ਆਰਡਰ ਨਹੀਂ ਸੀ।
ਅੱਛਾ।
ਹਾਂ, ਇਹਨਾਂ ਕੋਲ ਕੋਈ ਵੀ ਆਰਡਰ ਨਹੀਂ ਸੀ। ਤੇ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਟਾਈਮ ਵੀ ਇਹਨਾਂ ਨੇ ਜਿਹੜਾ ਮੀਟਰ ਖੋਲ੍ਹਿਆ ਵਾ ਇਹ, ਹੁਣ ਇਹ ਮੀਟਰ ਇਹ ਲੈ ਕੇ ਜਾ ਰਹੇ ਆ। ਮੀਟਰ ਕਿੱਥੇ ਆ ਇਹ?
ਆਹ ਮੀਟਰ ਆ ਪਿਆ।
ਆਹ ਮੀਟਰ ਲੈ ਚੱਲੇ ਭਾਈ? ਨਾ ਨਾ, ਕੋਈ ਨਹੀਂ, ਕੋਈ ਨਹੀਂ, ਲੈ ਕੇ ਜਾਓ।
ਇਹ ਤਾਂ ਮਹਿਕਮੇ ਦਾ, ਮੇਰੇ ਤੁਹਾਨੂੰ ਕਾਗਜ਼ ਦੇ ਦਿੱਤੇ ਅਸੀਂ।
ਹੱਥ ਵਾਪਸ।
ਇੱਕ ਮਿੰਟ, ਇੱਕ ਮਿੰਟ, ਵੀਰ ਜੀ ਆ ਰਹੇ, ਇੱਕ ਮਿੰਟ।
ਗੱਲਬਾਤ।
ਕਰ ਲਓ ਗੱਲ, ਕਰ ਲਓ।
ਗੱਲ ਕਰ ਲੈ ਸਾਡੇ ਇਹਨਾਂ ਨੇ ਗੱਲ।
ਦੇਖ ਸਕਦੇ ਹੋ, ਮੀਟਰ ਜੋ ਮਹਿਕਮੇ ਵੱਲੋਂ ਕੱਢ ਲਿਆ ਗਿਆ ਹੈਗਾ ਤੇ ਡਿਸਕਨੈਕਟ ਕਰ ਦਿੱਤਾ ਗਿਆ ਹੈ ਤੇ ਉਹ ਮਹਿਕਮੇ ਵੱਲੋਂ ਇਹ ਜੋ ਪਿਆ, ਤੁਸੀਂ ਦੇਖ ਸਕਦੇ ਹੋ ਮੀਟਰ ਇਹ। ਤੇ ਹੁਣ ਪ੍ਰਭ ਆਸਰਾ ਦੇ ਮੁਖੀ ਭਾਈ ਸਰਦਾਰ ਸ਼ਮਸ਼ੇਰ ਸਿੰਘ ਇੱਥੇ ਆਏ ਨੇ ਤੇ
ਅਸੀਂ
ਤੇ ਹੰਗਾਮਾ ਜੋ ਵਰਪਿਆ ਹੋਇਆ ਦੇਖ ਸਕਦੇ ਹੋ ਤੁਸੀਂ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕੀ ਹੋਇਆ ਇਹ ਘਟਨਾ?
ਮੈਨੂੰ ਤੇ ਆਪ ਨਹੀਂ ਪਤਾ, ਅੰਦਰ ਵੜ ਕੇ ਮੀਟਰ ਖੋਲਣ ਲੱਗੇ ਹੋਏ ਤੇ ਪਤਾ ਵੀ ਨਹੀਂ ਵੀ ਮੀਟਰ ਖੋਲਣਾ ਜਿਹੜਾ ਹੈਗਾ, ਜੇ ਖੋਲਣਾ ਸੀ ਸਾਨੂੰ ਦੱਸ ਤਾਂ ਦਿਓ ਵੀ ਅਸੀਂ ਮੀਟਰ ਖੋਲਣਾ ਹੈਗਾ।
ਤੁਹਾਨੂੰ ਕਿਸੇ ਕੋਈ ਜਾਣਕਾਰੀ ਨਹੀਂ ਪਹਿਲਾਂ?
ਔਰ ਮੀਟਰ ਸਾਡਾ ਸੋਲਰ ਲਾਇਆ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਜਿਹੜੇ ਸੀ 40 ਲੱਖ ਦੇ ਕਰੀਬ ਰੁਪਈਆ ਲਾ ਕੇ ਸੋਲਰ, ਸੰਗਤ ਦਾ ਪੈਸਾ ਲੱਗਿਆ ਹੋਇਆ ਤੇ ਮੀਟਰ ਖੋਲ ਕੇ ਲੈ ਕੇ ਜਾ ਰਹੇ ਆ। ਕੋਈ ਨੋਟਿਸ ਨਹੀਂ, ਕੋਈ ਕਾਨੂੰਨ ਦੀ ਕੋਈ ਪ੍ਰੋਵੀਜ਼ਨ ਨਹੀਂ ਦੱਸ ਰਹੇ ਵੀ ਅਸੀਂ ਇਸ ਦੇ ਤਹਿਤ ਤੁਹਾਡਾ ਮੀਟਰ ਖੋਲ ਕੇ ਲੈ ਕੇ ਜਾ ਰਹੇ ਹਾਂ।
ਤੇ ਕਹਿੰਦੇ ਵੀ ਐਸਡੀਓ ਸਾਹਿਬ ਦੇ ਹੁਕਮ ਹੈ ਜੀ।
ਐਸਡੀਓ ਸਾਹਿਬ ਦੀ ਪਰਸਨਲ ਪ੍ਰਾਪਰਟੀ ਤਾਂ ਨਹੀਂ ਹੈਗੀ, ਸਾਨੂੰ ਦੱਸ ਤਾਂ ਦਿਓ। ਐਸਡੀਓ ਸਾਡੀ ਸੇਵਾ ਵਾਸਤੇ ਲੱਗੇ ਨੇ, ਸਤਿਕਾਰਯੋਗ ਐਸਡੀਓ ਸਾਹਿਬ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਸਾਡੇ ਅੰਦਰੋਂ ਕੀ ਕੀ ਚੱਕ ਕੇ ਲੈ ਕੇ ਜਾਣਾ ਹੈ।
ਜੀ।
ਜਨਰੇਟਰ ਚੱਕਣੇ ਹੈ ਕਿ ਮੀਟਰ ਚੱਕਣੇ ਹੈ ਕਿ ਕੀ ਕੱਢਣਾ ਹੈ? ਅਸੀਂ ਮੀਟਰ ਤਾਂ ਹੁਣ
ਪੁੰਨਿਆ ਦੇ ਤਿਉਹਾਰ ਦੇ ਉੱਪਰ ਇਹ ਕੰਮ ਹੋਇਆ, ਕੀ ਕਹਿਣਾ ਚਾਹੋਗੇ?
ਚਲੋ, ਰਕੜ ਪੁੰਨਿਆ ਤਾਂ ਇਹਨਾਂ ਦੀ ਵਿਚਾਰਿਆਂ ਦੀ ਕਾਹਦੀ ਹੈ, ਇਹਨਾਂ ਦੀ ਕਾਹਦੀ ਖੁਸ਼ੀ, ਜਦੋਂ ਇਹਨਾਂ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਜਾਂ ਤਾਂ ਇਹ ਮੰਨ ਲੈਣ ਕਿ ਇਹਨਾਂ ਦੀ ਡਿਊਟੀ ਨਹੀਂ ਹੈਗੀ, ਸੰਵਿਧਾਨ ਦੇ ਵਿੱਚ ਇਹ ਬਿਲਕੁਲ ਕੋਈ ਹੱਕ ਨਹੀਂ ਹੈਗਾ ਕਿ ਇਹਨਾਂ ਦੀ ਲਾਈਫ ਦੀ ਪ੍ਰੋਟੈਕਸ਼ਨ ਸਰਕਾਰ ਦੀ ਡਿਊਟੀ ਹੈ, ਇਸ ਗੱਲ ਨੂੰ ਉਹ ਮਨਜ਼ੂਰ ਕਰ ਲੈਣ, ਫਿਰ ਸਾਨੂੰ ਸਭ ਕੁਝ ਮਨਜ਼ੂਰ ਹੈ। ਸਾਡਾ ਅੰਦਰੋਂ ਭਾਵੇਂ ਜੋ ਮਰਜ਼ੀ ਚੱਕੀ ਜਾਣ ਇਹਨਾਂ ਨੂੰ ਜੋ, ਪਹਿਲਾਂ ਇਹ ਤਾਂ ਮਨਜ਼ੂਰ ਕਰ ਲੈਣ ਕਿ ਵਾਕਈ ਹੀ ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ ਸਰਕਾਰ ਦੀ ਡਿਊਟੀ ਨਹੀਂ ਹੈ। ਇਸ ਗੱਲ ਨੂੰ ਮਨਜ਼ੂਰ ਕਰ ਲੈਣ, ਫਿਰ ਬਿਜਲੀ ਪਾਣੀ ਬੰਦ ਕਰਨਾ ਸਾਨੂੰ ਵੀ ਮਨਜ਼ੂਰ ਹੈ। ਅਦਰਵਾਈਜ਼ ਇਹ ਹੋ ਗਏ ਆ ਲਾਚਾਰ ਤੇ ਇਹਨਾਂ ਦਾ ਕੀ ਕਸੂਰ ਹੈ ਇਹ ਸਾਨੂੰ ਕਲੀਅਰ ਤਾਂ ਕਰ ਦੇਣ ਵੀ ਕਿਸ ਕਰਕੇ ਇਹਨਾਂ ਤੜਫਦੀਆਂ ਜਾਨਾਂ ਨੂੰ ਇਹਨਾਂ ਦੇ ਬਿਜਲੀ ਪਾਣੀ ਬੰਦ ਕਰਕੇ, ਸੀਵਰੇਜ ਦੇ ਕਨੈਕਸ਼ਨ ਤੱਕ ਨਹੀਂ, ਬਿਜਲੀ ਪਾਣੀ ਦੀ ਸਪਲਾਈ ਤੱਕ ਨਹੀਂ, ਤੇ ਜਿੱਥੇ ਇੰਨਾ ਰੱਟਾ ਲਾਇਆ ਹੋਇਆ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਤੇ ਉੱਥੇ ਤੁਸੀਂ ਉਹਨਾਂ ਨਾਗਰਿਕਾਂ ਦੀ ਜਿਨ੍ਹਾਂ ਦੀ ਸਮਾਜਿਕ ਸੁਰੱਖਿਆ, ਕ੍ਰਿਸ਼ਨ ਜੀ ਕਹਿੰਦੇ ਸੀ, ਕਹਿੰਦੇ ਕ੍ਰਿਸ਼ਨ ਜੀ ਕਹਿੰਦੇ, ਯਾਰ ਕੁਛ ਤਾਂ ਦੇ ਦੇ ਦੁਰਯੋਧਨ ਇਹਨਾਂ ਨੂੰ, ਇਹਨਾਂ ਦਾ ਹੱਕ ਬਣਦਾ, ਇਹਨਾਂ ਦਾ ਹੱਕ ਬਣਦਾ।
ਜੀ?
ਉਹ ਕਹਿੰਦਾ ਮੈਂ ਕੁਛ ਵੀ ਨਹੀਂ ਦੇਣਾ ਇਹਨਾਂ ਨੂੰ, ਕੁਛ ਵੀ ਨਹੀਂ ਦੇਣਾ। ਉਹ ਜੇ ਇਹਨਾਂ ਨੂੰ ਸਮਾਜਿਕ ਸੁਰੱਖਿਆ ਨਹੀਂ ਸੀ ਦੇਣੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਛੱਤ ਦੇਣੀ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਇਲਾਜ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਲੰਗਰ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਦਵਾਈਆਂ ਵੀ ਦੇਣੀਆਂ ਸੀ, ਇਹਨਾਂ ਨੂੰ ਕੇਅਰ ਟੇਕਰ ਵੀ ਦੇਣੇ ਸੀ, ਇਹਨਾਂ ਨੂੰ ਨਰਸਿੰਗ ਸਟਾਫ ਵੀ ਦੇਣਾ ਸੀ, ਇਹਨਾਂ ਨੂੰ ਡਾਕਟਰ ਵੀ ਦੇਣੇ ਸੀ। ਉਹ ਜੇ ਕੁਝ ਵੀ ਨਹੀਂ ਦੇ ਸਕੇ ਤੇ ਕਮ ਸੇ ਕਮ ਜਿਹੜਾ ਬਿਜਲੀ, ਜਿਨ੍ਹਾਂ ਨੂੰ ਬਿਜਲੀ ਪਾਣੀ ਵੀ ਨਹੀਂ ਦੇ ਸਕੇ, ਤੇ ਜਿਹੜੀ ਇੱਥੇ ਬਿਜਲੀ ਸੀ ਜਿਹੜੀ 300 ਮਤਲਬ ਯੂਨਿਟ ਦੀ ਗੱਲ, ਇਹਨਾਂ ਨੇ ਵਿਚਾਰੇ, ਇਹਨਾਂ ਨੂੰ ਤਾਂ ਕੁਝ ਵੀ ਨਹੀਂ ਤੁਸੀਂ ਦੇ ਸਕੇ, ਤੇ ਕਮ ਸੇ ਕਮ ਹੁਣ ਸਾਡੀ ਸੋਲਰ ਨਾਲ ਜਿਹੜੀ ਬਿਜਲੀ ਬਣਦੀ ਸੀ, ਉਹ ਤਾਂ ਸਾਨੂੰ ਵਰਤਣ ਦੇ ਦਿੰਦੇ। ਸਾਨੂੰ ਨਹੀਂ ਵਰਤਣ ਦੇਣੀ, ਉਹ ਤੁਸੀਂ ਉਹ ਵਰਤ ਲਓ ਬਿਜਲੀ, ਹੋਰ ਗਰੀਬਾਂ ਨੂੰ ਦੇ ਦਿਓ। ਹੁਣ ਉੱਪਰ ਇੰਨੇ ਲੱਖ ਦਾ ਸੋਲਰ ਪੈਨਲ ਲੱਗਿਆ ਹੋਇਆ, ਠੀਕ ਹੈ, ਉਹ ਪਬਲਿਕ ਦੇ ਖੂਨ ਪਸੀਨੇ ਦੀ ਕਮਾਈ ਚੋਂ, ਤੇ ਉਹਦੇ ਵਿੱਚੋਂ ਮਤਲਬ ਤੁਸੀਂ ਉਹ ਵੀ ਮਤਲਬ ਉਹਦਾ ਵੀ ਡੈਮੇਜ ਕਰ ਰਹੇ ਹੈਗੇ ਆ ਤੁਸੀਂ। ਬਾਹਰ ਤਾਂ ਮੀਟਰ ਤੁਸੀਂ ਤਾਂ ਉਤਾਰ ਹੀ ਲੈ ਗਏ, ਕੱਟ ਵੀ ਦਿੱਤੇ ਹੈ, ਤੇ ਕਮ ਸੇ ਕਮ ਜਿਹੜੇ ਅੰਦਰ ਸਾਡੇ ਆਪਣੇ ਹੈ, ਸੰਗਤ ਦੇ ਸਹਿਯੋਗ ਦੇ ਨਾਲ ਜਾਨਾਂ ਬਚਾਉਣ ਦੇ ਲਈ ਜੋ ਇਹਨਾਂ ਦੇ ਲਈ ਬਿਜਲੀ ਪਾਣੀ ਪੈਦਾ ਕੀਤਾ ਜਾ ਰਿਹਾ, ਤੁਸੀਂ ਇਹ ਮੀਟਰ ਵੀ ਤਾਰ ਰਹੇ ਹੈ। ਸਾਨੂੰ ਦੱਸ ਤਾਂ ਦਿਓ ਵੀ ਕਾਨੂੰਨ ਐਸਾ ਹੈਗਾ ਹੈ। ਜੇ ਹੈਗਾ ਹੈ, ਸਾਨੂੰ ਮਨਜ਼ੂਰ ਹੈ ਫਿਰ, ਪਰ ਸਾਨੂੰ ਦੱਸ ਤਾਂ ਦਿਓ ਵੀ ਤਾਰ ਕੇ ਲੈ ਕੇ ਜਾਣਾ।
ਪਹਿਲਾਂ ਵੀ ਕੱਟੇ ਨੂੰ ਕਿੰਨਾ ਸਮਾਂ ਹੋ ਗਿਆ ਹੈ ਜੀ? ਤੇ ਕੁਝ ਬਿੱਲ ਬਾਰੇ ਵੀ ਗੱਲਬਾਤ ਕਰ ਰਹੇ ਵੀ।
ਉਹ ਯਾਰ, ਬਿੱਲ ਤਾਂ ਸਰਕਾਰ ਦਾ, ਇਹ ਸਰਕਾਰ ਦੇ ਭੇਜੇ ਹੋਏ ਨਾਗਰਿਕਾਂ ਦਾ, ਇਹ ਸ਼ਮਸ਼ੇਰ ਸਿੰਘ ਦਾ ਨਹੀਂ ਹੈ
ਜੀ।
ਇਹ ਬਿੱਲ ਹੈਗਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਸਮਾਜਿਕ ਸੁਰੱਖਿਆ ਸਰਕਾਰ ਨੇ ਦੇਣੀ ਸੀ, ਛੱਤ ਦੇਣੀ ਸੀ, ਜਿਨ੍ਹਾਂ ਨੂੰ ਇਲਾਜ ਦੇਣਾ ਸੀ, ਜਿਨ੍ਹਾਂ ਨੂੰ ਸੰਭਾਲ ਦੇਣੀ ਸੀ, ਜਿਨ੍ਹਾਂ ਨੂੰ ਠੀਕ ਹੋਣ ਦਾ ਮੌਕਾ ਦੇਣਾ ਸੀ, ਜ਼ੁਲਮਾਂ ਤੋਂ ਬਚਾਉਣ। ਰਾਤ ਦੀ ਗੱਲ ਹੈ।
600 ਯੂਨਿਟ ਪ੍ਰਤੀ ਬੰਦਾ ਦੇਣਾ।
ਰਾਤ ਦੀ ਗੱਲ ਹੈਗੀ ਹੈ। ਕਿੱਦਾਂ ਬੀਬੀ ਸਾਡੇ ਕੋਲ ਕੱਲ, ਮੈਂ ਪਿਛਲੇ ਤੁਹਾਨੂੰ ਇੱਕ ਹਫ਼ਤੇ ਦੀ ਗੱਲ ਦੱਸਾਂ, ਕਿੰਨੇ ਕੇਸ ਸਾਡੇ ਕੋਲ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਦੇ ਕੋਲ, ਸਰਕਾਰ ਦੇ ਡਿਪਾਰਟਮੈਂਟਾਂ ਦੇ ਕੋਲ ਧੱਕੇ ਖਾ ਖਾ ਕੇ ਐਪਲੀਕੇਸ਼ਨਾਂ ਦੇ ਉੱਤੋਂ ਅੱਖਰ ਮਿਟ ਗਏ ਐ, ਅੱਖਰ ਨਹੀਂ ਪੜ੍ਹੇ ਜਾ ਰਹੇ ਧੱਕੇ ਖਾ ਖਾ ਕੇ। ਅਖੀਰ ਨੂੰ ਜਦੋਂ ਸਾਡੇ ਕੋਲ ਆਏ, ਫਿਰ ਉਹਨਾਂ ਨੂੰ ਦਾਖਲ ਕੀਤਾ, ਔਨ ਰਿਕਾਰਡ ਹੈ, ਪਰਸੋਂ ਵੀ ਦਾਖਲ ਕੀਤਾ, ਕੱਲ ਵੀ ਦਾਖਲ ਕੀਤਾ, ਬੱਚਿਆਂ ਨੂੰ ਵੀ ਦਾਖਲ ਕੀਤਾ। ਉਹਨਾਂ ਨੇ ਫੋਨ ਕਰ ਕਰਕੇ ਜਦੋਂ ਅੱਕ ਗਈਆਂ, ਥੱਕ ਗਈਆਂ, ਉਹ ਫਿਰ ਸਾਡੇ ਕੋਲ ਇੱਥੇ ਰੁਲਦੀਆਂ ਰੁਲਦੀਆਂ ਪਹੁੰਚੀਆਂ ਤੇ ਉਹਨਾਂ ਨੂੰ ਦਾਖਲ ਕੀਤਾ। ਤੇ ਮੈਂ ਕਿਹਾ ਚਲੋ, ਜਦੋਂ ਉਹ ਕਰਨ ਲੱਗੇ ਨਾ ਵੀ ਵਿਚਾਰੇ ਅੱਛੇ ਫੀਲ ਕਰਨ ਲੱਗੇ, ਮੈਂ ਕਿਹਾ ਵੀ ਬਿਜਲੀ ਪਾਣੀ ਤਾਂ ਅਸੀਂ ਜਨਰੇਟਰਾਂ ਤੇ ਕੋਸ਼ਿਸ਼ ਕਰਦੇ ਹਾਂ, ਜਨਰੇਟਰ ਕਿਸੇ ਵੇਲੇ ਵੀ ਜਵਾਬ ਦੇ ਜਾਂਦੇ ਆ। ਹੈੱਡਾਂ ਦੇ ਵਿੱਚੋਂ, ਇਹਦੇ ਜਨਰੇਟਰ ਦੇ ਹੈੱਡ ਦੇ ਵਿੱਚੋਂ ਮਗਲੈਲ ਨਿਕਲਦਾ ਜੀ, ਬੰਦ ਕਰਨਾ ਪੈ ਗਿਆ। ਵੀ ਇੱਥੇ ਬਿਜਲੀ ਪਾਣੀ ਦੀ ਜਿਹੜੀ ਹੈ, ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ 100% ਵੀ ਆਪਣੇ ਨਾਗਰਿਕ ਦੀ ਜਾਨ ਬਚਾਉਣੀ ਹੈ, ਪਰ ਸਾਨੂੰ ਹੀ ਪਤਾ ਹੈ ਪੰਜਾਬ ਕੈਸਾ ਹੋ ਗਿਆ, ਸ਼ਹੀਦਾਂ ਦੇ ਸੁਪਨੇ ਦਾ ਪੰਜਾਬ ਕੈਸਾ ਹੋ ਗਿਆ। ਲਾਚਾਰਾਂ ਦੇ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਇਹ ਨਹੀਂ ਸਾਨੂੰ ਪਤਾ ਲੱਗਦਾ ਵੀ ਕਸੂਰ ਕੀ ਹੈ ਸਾਡਾ। ਤੇ ਜੇ ਅੰਦਰੋਂ ਤਾਰਨੇ ਮੀਟਰ ਤਾਰ ਲੈ ਜਿਓ, ਪਰ ਕਾਨੂੰਨ ਦਾ ਦੱਸ ਦਿਓ ਵੀ ਕਾਨੂੰਨ ਬਣਿਆ ਹੋਇਆ ਕੋਈ ਇਹ।
ਭਾਈ ਸਾਹਿਬ, ਪਹਿਲਾਂ ਵੀ ਇਹ ਜਿਸ ਤਰ੍ਹਾਂ ਦਾ ਕਾਲਾ ਕਾਨੂੰਨ ਤੁਹਾਡੇ ਨਾਲ ਖੇਲ ਖੇਲਿਆ ਜਾ ਰਿਹਾ ਹੈਗਾ, ਤੁਸੀਂ ਪਹਿਲਾਂ ਵੀ ਸੰਘਰਸ਼ ਕੀਤਾ ਹੈਗਾ, ਸੜਕਾਂ ਦੇ ਉੱਪਰ ਉਤਰੇ ਹੋ, ਬਹੁਤ ਜਥੇਬੰਦੀਆਂ ਤੁਹਾਡੇ ਨਾਲ ਆਈਆਂ, ਤੇ ਹੁਣ ਫਿਰ ਕੀ ਅਗਲਾ ਰੁਖ ਕੀ ਹੋਏਗਾ ਜੀ ਗੱਲ?
ਨਹੀਂ, ਚਲੋ, ਅਸੀਂ ਤਾਂ ਇਹ ਕਹਿੰਦੇ ਆ ਵੀ ਕੋਈ ਗੱਲ ਨਹੀਂ ਭਾਈ। ਮੈਂ ਤਾਂ ਵੈਸੇ ਇਹ ਕਹਿੰਦਾ ਵੀ ਜ਼ੁਲਮਾਂ ਦਾ ਸ਼ਿਕਾਰ ਹੁੰਦੇ ਸੜਕਾਂ ਤੇ ਰੁਲ ਕੇ ਜੀ, ਘਰਾਂ ਦੇ ਵਿੱਚੋਂ ਪੁਕਾਰ ਰਹੇ ਹਾਂ, ਹੁਣ ਘਰਾਂ ਚੋਂ ਕਿੰਨੇ ਕੱਢ ਕੇ ਲਿਆਉਣੇ ਪੈਣੇ ਆ? ਘਰਾਂ ਵਿੱਚੋਂ ਪੁਕਾਰ ਰਹੇ ਆ, ਸੜਕਾਂ ਤੇ ਰੁਲ ਕੇ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਬਿਤਾ ਰਹੇ ਆ, ਕਿੰਨਾ ਜ਼ੁਲਮਾਂ ਦਾ ਸ਼ਿਕਾਰ ਹੋ ਰਹੇ ਆ। ਅਸੀਂ ਤਾਂ ਇਹਨਾਂ ਨੂੰ ਬਚਾਉਣ ਲਈ ਆਪਣੀ ਜ਼ਿੰਦਗੀ ਜਿਹੜੀ ਹੈ ਨਾ, ਜਿਹੜੀ ਰੱਬ ਨੇ ਦਿੱਤੀ ਜ਼ਿੰਦਗੀ, ਅਸੀਂ ਤਾਂ ਲਗਾਉਣੀ ਹੀ ਲਗਾਉਣੀ ਹੈ, ਠੀਕ ਹੈ। ਇਸ ਕਰਕੇ ਮਤਲਬ ਇਹਨਾਂ ਦਾ ਜੋ ਇਹਨਾਂ ਨੂੰ ਚੰਗਾ ਲੱਗਦਾ ਇਹ ਕਰ ਰਹੇ ਆ, ਤੇ ਜੋ ਮਤਲਬ ਹੁਣ ਸੰਗਤ ਨੂੰ ਚੰਗਾ ਲੱਗੂਗਾ, ਸੰਗਤ ਨੇ ਕਰਨਾ ਹੈਗਾ।
ਕੋਈ ਗੱਲ ਨਹੀਂ, ਅਸੀਂ ਐਦਾਂ ਨਹੀਂ।
ਭਾਈ ਸਾਹਿਬ, ਸਰਕਾਰ ਵੱਲੋਂ ਜਿਹੜੀ ਪਰਿਵਾਰਾਂ ਨੂੰ ਯੂਨਿਟ ਫ੍ਰੀ ਦਿੱਤੇ ਜਾ ਰਹੇ ਪਰ ਮੰਥ 300, ਲੱਗਦਾ ਨਹੀਂ ਕਿ ਇਹ ਵੀ ਤਾਂ ਇਸੇ ਪੰਜਾਬ ਦੇ ਵਾਸੀ ਹੈ, ਇਹਨਾਂ ਨੂੰ ਵੀ ਜਿਹੜੀ ਬਿਜਲੀ ਫ੍ਰੀ ਦੇਣੀ ਚਾਹੀਦੀ ਹੈ ਸਰਕਾਰ ਨੂੰ?
ਨਹੀਂ ਲੱਗਦਾ, ਮੈਨੂੰ ਲੱਗਦਾ ਜੇ ਲੱਗਦਾ ਨਹੀਂ ਹੈਗਾ ਤਾਂ ਫਿਰ ਸਾਈਕੈਟ੍ਰਿਸਟ ਨੂੰ ਚੈੱਕ ਕਰਾਉਣਾ ਚਾਹੀਦਾ ਹੈ। ਇਹਨਾਂ ਨੂੰ ਤਾਂ ਮਤਲਬ ਜ਼ਿਆਦਾ ਲੋੜ ਹੈ ਕਿ ਘਰ ਦੇ ਵਿੱਚ ਕੋਈ ਬਜ਼ੁਰਗ ਹੋਵੇ, ਕੋਈ ਬਿਮਾਰ ਹੋਵੇ ਘਰ ਦੇ ਵਿੱਚ, ਉਹਦੇ ਵੱਲ ਜ਼ਿਆਦਾ ਧਿਆਨ ਦੇਣਾ, ਘੱਟ ਧਿਆਨ ਦੇਣਾ। ਇਹ ਜਾਂ ਤਾਂ ਮੰਨ ਲਓ ਕਿ ਇਹਨਾਂ ਜਦੋਂ ਬੇਬਸ ਤੇ ਲਾਚਾਰ ਨਾਗਰਿਕ ਜਿਹੜਾ ਰੁਲ ਰੁਲ ਕੇ ਮਰ ਰਿਹਾ ਏ, ਕਿ ਸੰਵਿਧਾਨ ਦੇ ਵਿੱਚ ਇਹਨਾਂ ਨੂੰ ਬਚਾਉਣਾ ਵੀ ਇਹ ਸਾਡੀ ਡਿਊਟੀ ਨਹੀਂ ਹੈ, ਜਾਂ ਤਾਂ ਇਹ ਮਨਜ਼ੂਰ ਕਰ ਲਓ। ਜੇ ਤੁਹਾਨੂੰ ਮਨਜ਼ੂਰ ਹੈ, ਫਿਰ ਸਾਨੂੰ ਆਹ ਧੱਕਾਸ਼ਾਹੀ ਵੀ ਮਨਜ਼ੂਰ ਹੈ, ਸਾਨੂੰ ਮਨਜ਼ੂਰ ਹੈ, ਕੋਈ ਗੱਲ ਨਹੀਂ। ਪਰ ਤੁਸੀਂ ਇੱਕ ਵਾਰ ਇਹ ਮੰਨ ਤਾਂ ਲਓ ਕਿ ਲਾਈਫ ਜਿਹੜੀ ਹੈ, ਪੰਜਾਬ ਦੀ ਧਰਤੀ ਤੇ ਪੰਜਾਬ ਦਾ ਨਾਗਰਿਕ ਰੁਲ ਰਿਹਾ ਏ ਤੇ ਉਸ ਨੂੰ ਬਚਾਉਣਾ, ਉਹਦੀ ਲਾਈਫ ਨੂੰ ਪ੍ਰੋਟੈਕਸ਼ਨ ਦੇਣੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਨਹੀਂ ਹੈ। ਮੈਂ ਸਤਿਕਾਰਯੋਗ ਕੋਰਟ ਨੂੰ ਵੀ ਕਹਿੰਦਾ ਹੈਗਾ ਵੀ ਇਹ ਤੁਹਾਡੇ ਕੋਲ ਵੀਡੀਓ ਜਾ ਰਹੀ ਹੈ, ਤੁਸੀਂ ਇਹਨੂੰ ਵਿਚਾਰਿਓ, ਕੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਲਾਈਫ ਨੂੰ ਬਚਾਉਣਾ ਐਮਰਜੈਂਸੀ ਹਾਲਾਤਾਂ ਦੇ ਵਿੱਚ ਸੰਵਿਧਾਨਿਕ ਡਿਊਟੀ ਸਰਕਾਰ ਦੀ ਹੈਗੀ ਹੈ ਕਿ ਨਹੀਂ ਹੈਗੀ? ਉਹ ਇਹ ਮਨਜ਼ੂਰ ਕਰ ਲੈਣ, ਸਾਨੂੰ ਦੱਸ ਦੇਣ, ਸਾਨੂੰ ਦੱਸ ਦੇਣ ਜ਼ਰੂਰ ਕਿ ਸਾਡੀ ਡਿਊਟੀ ਨਹੀਂ ਹੈ, ਸਾਨੂੰ ਦੱਸ ਦੇਣ ਜ਼ਰੂਰ, ਫਿਰ ਸਾਨੂੰ ਵੀ ਇਹ ਮਨਜ਼ੂਰ ਹੈ। ਇਸ ਕਰਕੇ ਸਾਨੂੰ ਦੱਸਿਆ ਨਹੀਂ ਜਾ ਰਿਹਾ। ਇਸ ਕਰਕੇ ਅਸੀਂ ਕਿਹਾ ਸੀ ਵੀ ਸਾਨੂੰ ਦੱਸ ਦਿਓ ਵੀ ਤੁਸੀਂ ਅੰਦਰਲੇ ਮੀਟਰ ਵੀ ਖੋਲ੍ਹ ਸਕਦੇ ਆ, ਵੀ ਕਿਹੜਾ ਕਾਨੂੰਨ ਹੈ, ਅੰਦਰੋਂ ਕੀ ਕੀ ਤੋੜ ਸਕਦੇ ਆ, ਕੀ ਕੀ ਖੋਲ੍ਹ ਸਕਦੇ ਆ, ਕੀ ਕੀ ਚੱਕ ਸਕਦੇ ਆ ਗੇਟ ਦੇ ਅੰਦਰ ਵੜ ਕੇ। ਉਹ ਦੱਸਣ ਦੀ ਕੋਈ ਗੱਲ ਹੀ ਨਹੀਂ ਆ ਰਹੀ। ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਹਾਂ, ਪਰ ਦੱਸਿਆ ਤਾਂ ਜਾਵੇ ਕਿਹੜੇ ਕਾਨੂੰਨ ਦੇ ਤਹਿਤ ਲੈ ਕੇ ਜਾਣਾ ਚਾਹੁੰਦੇ ਆ ਇਹ।
ਭਾਈ ਸਾਹਿਬ, ਹੁਣ ਇਹਨਾਂ ਨੂੰ ਕੋਈ ਨੋਟਿਸ, ਕੋਈ ਜਾਣਕਾਰੀ ਨਹੀਂ ਦਿੱਤੀ?
ਉਹ ਨਾ ਭਾਈ, ਨਾ।
ਦਾਅਵਾ ਕਰ ਰਹੇ ਵੀ ਅਸੀਂ WhatsApp ਕੀਤਾ ਹੈ ਕੁਛ ਨੂੰ।
ਨਹੀਂ, ਨਹੀਂ, ਕੁਛ ਨਹੀਂ ਦਿੱਤਾ ਜੀ।
ਨਹੀਂ, ਸਾਨੂੰ ਕੁਛ ਨਹੀਂ ਦੱਸਿਆ।
ਤੇ ਦੇਖ ਸਕਦੇ ਹੋ ਤੁਸੀਂ।
ਸਾਨੂੰ ਕੁਛ ਨਹੀਂ ਦੱਸਿਆ, ਅੰਦਰੋਂ ਕੀ ਕੀ ਲੈ ਕੇ ਜਾਣਾ ਸੀ, ਅੰਦਰੋਂ ਕੀ ਕੀ ਲੈ ਕੇ ਜਾਣਾ ਸੀ।
ਜਿਵੇਂ ਕਿ ਹੁਣ ਭਾਈ ਸ਼ਮਸ਼ੇਰ ਸਿੰਘ ਜੀ ਜੋ ਕਿ ਮੁਖੀ ਨੇ ਪ੍ਰਭ ਆਸਰਾ ਦੇ, ਉਹਨਾਂ ਨੇ ਦੱਸਿਆ ਕਿ ਵੀ ਸਾਨੂੰ ਕੋਈ ਕਿਸੇ ਕਿਸਮ ਦੀ ਪਹਿਲਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਨਾ ਹੀ ਕੋਈ ਨੋਟਿਸ ਭੇਜਿਆ ਗਿਆ ਹੈ। ਇਸ ਦੇ ਕਾਰਨ ਅਸੀਂ ਇਹਨਾਂ ਨੂੰ ਹੁਣ ਰੋਕਿਆ ਹੋਇਆ ਤੇ ਪੁੱਛਿਆ ਕਿ ਵੀ ਤੁਸੀਂ ਕਿਸ ਦੇ ਕਹਿਣ ਦੇ ਆਧਾਰ ਦੇ ਉੱਪਰ ਇਹ ਕਾਰਵਾਈ। ਤੁਸੀਂ ਦੇਖ ਸਕਦੇ ਹੋ ਕਿ ਪ੍ਰਭ ਆਸਰਾ ਦੇ ਵਿੱਚ ਇਦਾਂ ਦੇ ਜੋ ਜਿਨ੍ਹਾਂ ਦੇ ਦਿਮਾਗੀ ਤੌਰ ਤੇ ਕਮਜ਼ੋਰ ਨੇ ਜਾਂ ਸਰੀਰਕ ਰੂਪ ਤੇ ਫਾਲਟ ਹੈਗੇ ਆ, ਉਸ ਤਰ੍ਹਾਂ ਦੇ ਪ੍ਰਾਣੀ ਇੱਥੇ ਰਹਿ ਰਹੇ ਨੇ ਤੇ ਅਜਿਹੇ ਗਰਮੀ ਦੇ ਮੌਸਮ ਦੇ ਵਿੱਚ ਜੋ ਬਿਜਲੀ ਪਾਣੀ ਦਾ ਕਨੈਕਸ਼ਨ ਕੱਟ ਦੇਣਾ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈਗੀ ਆ, ਉਹ ਵੀ ਜੋ ਬੇਸਹਾਰਾ, ਬੇਆਸਰਾ ਤੇ ਸਰੀਰਕ ਡਿਸੇਬਲਡ ਜੋ ਲੋਕ ਨੇ ਉਹਨਾਂ ਦਾ। ਤੇ ਹੁਣ ਭਾਈ ਸਾਹਿਬ ਨੇ ਗੱਲ ਕੀਤੀ ਹੈ ਜੋ ਕ੍ਰਿਸ਼ਨ ਜੀ ਦੀ ਉਦਾਹਰਨ ਦਿੱਤੀ ਹੈ ਕਿ ਵੀ ਦੁਰਯੋਧਨ ਨੂੰ ਕਿਹਾ ਸੀਗਾ ਕਿ ਵੀ ਪਾਂਡਵਾਂ ਨੂੰ ਕੁਛ ਤਾਂ ਦੇ ਦੇ। ਇਹ ਗੱਲ ਇਸ਼ਾਰਾ ਕਰਦੀ ਹੈ ਕਿ ਹੁਣ ਫਿਰ ਸੰਘਰਸ਼ ਦੇ ਲਈ ਇੱਕ ਮਹਾਭਾਰਤ ਹੋਏਗਾ। ਜਿਵੇਂ ਪਹਿਲਾਂ ਸੜਕਾਂ ਜਾਮ ਕੀਤੀਆਂ ਗਈਆਂ ਸੀਗੀਆਂ, ਪ੍ਰਭ ਆਸਰਾ ਵੱਲੋਂ ਜਥੇਬੰਦੀਆਂ ਨਾਲ ਲੱਗੀਆਂ ਸੀਗੀਆਂ, ਹੁਣ ਵੀ ਉਸੇ ਤਰ੍ਹਾਂ ਦਾ ਕੋਈ ਮਾਹੌਲ ਅੱਗੇ ਬਣਦਾ ਨਜ਼ਰ ਆ ਰਿਹਾ ਹੈ। ਤੇ ਬਾਕੀ ਜੋ ਸਾਡੇ ਨਾਲ ਬਣੇ ਰਹੋ ਮਾਰਸ਼ਲ ਨਿਊਜ਼ ਦੇ ਉੱਪਰ, ਅਸੀਂ ਬਣੇ ਹੋ ਆਪ ਜੀ ਦੇ ਨਾਲ। ਧੰਨਵਾਦ।
ਤੁਸੀਂ ਉਹਨਾਂ ਨੂੰ ਆਉਣ ਨਹੀਂ ਦੇ ਰਹੇ ਵਾਪਸ, ਕੀ ਇਸ਼ੂ ਹੈ ਜੀ?
ਮੈਨੂੰ ਤੇ ਆਪ ਨਹੀਂ ਪਤਾ ਇਸ਼ੂ, ਮੈਂ ਤਾਂ ਆਪ ਤੁਹਾਨੂੰ ਪੁੱਛਣਾ ਸੀ ਵੀ ਇਸ਼ੂ ਕੀ ਹੈ। ਅੰਦਰ ਵੜ ਕੇ ਉਹ ਪਹਿਲਾਂ ਮੀਟਰ ਮੂਟਰ ਜੇ ਖੋਲਣ ਲੱਗੇ ਆ, ਖੋਲਦੇ ਆ, ਅੰਦਰ ਵੜ ਕੇ ਮੀਟਰ ਖੋਲਦੇ ਆ, ਸਾਨੂੰ ਦੱਸ ਤਾਂ ਦਿਓ ਵੀ ਕਿਹੜੇ ਕਾਨੂੰਨ ਦੇ ਤਹਿਤ ਭਾਈ ਤੁਸੀਂ ਮੀਟਰ ਰੱਖਣ ਦੇ ਹੱਕਦਾਰ ਨਹੀਂ। ਸੋਲਰ ਪੈਨਲ ਲਾਇਆ ਪਬਲਿਕ ਨੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਤੁਹਾਨੂੰ ਅਸੀਂ ਭਰਾਈਆਂ ਜੋ ਤੁਹਾਡੀਆਂ ਬਣਦੀਆਂ ਸੀ ਫੀਸਾਂ, ਉਹ ਭਰਾ ਕੇ, ਸਿਕਿਉਰਿਟੀਆਂ ਭਰਾ ਕੇ ਮੀਟਰ ਲਗਾਏ ਆ। ਸਾਨੂੰ ਕਮ ਸੇ ਕਮ ਦੱਸ ਤਾਂ ਦਿਓ ਤੁਸੀਂ ਕੀ ਕੀ ਖੋਲਣਾ ਹੈ।
ਬਿੱਲ ਵੀ ਭਰਾਣਾ ਹੁੰਦਾ ਜੀ, ਉਹਦੇ ਵਿੱਚ ਇਹ ਵੀ ਹੁੰਦਾ ਵੀ ਬਿੱਲ ਵੀ ਭਰਾਣਾ।
ਬਸ ਠੀਕ ਹੈ, ਬਿਲਕੁਲ ਸਾਨੂੰ ਨੋਟਿਸ ਦਿਓ ਕਿ ਤੁਸੀਂ ਮੀਟਰ ਨਹੀਂ ਅੰਦਰ ਲਾ ਕੇ ਰੱਖ ਸਕਦੇ।
ਕਿੰਨੇ ਨੋਟਿਸ ਦਿੱਤੇ ਜੀ ਬਿੱਲ ਕਨੈਕਸ਼ਨ ਕੱਟਣ ਤੋਂ ਪਹਿਲਾਂ?
ਤੇ ਅੰਦਰ ਮੀਟਰ ਵਾਲਾ ਨੋਟਿਸ ਦੇਤਾ, ਫਿਰ ਕੱਟਤਾ ਕਨੈਕਸ਼ਨ। ਮੈਂ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਰ ਰਿਹਾ ਤੁਹਾਡੇ ਨਾਲ ਵੀ ਤੁਸੀਂ ਕਨੈਕਸ਼ਨ ਕਿਉਂ ਕੀਤਾ। ਤੁਸੀਂ ਬਹੁਤ ਵਧੀਆ ਕੰਮ ਕੀਤਾ ਲਵਾਰਸਾਂ ਦਾ ਕਨੈਕਸ਼ਨ ਕੱਟ ਕੇ।
ਸਰ, ਮੇਰੀ ਬੇਨਤੀ, ਅਸੀਂ ਮੁਲਾਜ਼ਮ ਬੰਦੇ ਆ, ਠੀਕ ਹੈ ਜੀ? ਜੇ ਆਪਣਾ 80 ਲੱਖ ਰੁਪਏ ਬਿੱਲ ਖੜ ਗਿਆ ਜੀ, ਕੱਲ ਨੂੰ ਮਹਿਕਮੇ ਨੇ ਮੈਨੂੰ
ਮੈਂ ਬਿਲਕੁਲ ਕਹਿੰਦਾ, ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ, ਮੈਂ ਉਹ ਮੈਂ ਹਾਂ।
ਬੇਨਤੀ ਸਮਝੋ। ਮੇਰੀ ਬੇਨਤੀ ਸਮਝੋ। ਠੀਕ ਹੈ ਜੀ, 80 ਲੱਖ ਰੁਪਏ ਦਾ ਬਿੱਲ ਖੜਾ ਸਰ, ਅਸੀਂ ਤੁਹਾਨੂੰ 2-3 ਸਾਲਾਂ ਦੇ ਬੇਨਤੀਆਂ ਕਰ ਰਹੇ ਵੀ ਭਰਾ ਦਿਓ।
ਉਹ ਭਾਈ, ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ ਕਰ ਰਿਹਾ।
ਮੇਰੀ ਗੱਲ ਕੰਪਲੀਟ ਹੋਣ ਦਿਓ ਸਰ। ਆਪਾਂ ਤੁਹਾਨੂੰ ਕਿੰਨੀ ਦੇਰ ਦੀ ਬੇਨਤੀਆਂ ਕਰ ਰਹੇ ਹਾਂ ਵੀ ਭਰਾ ਦਿਓ ਸਰ, ਭਰਾ ਦਿਓ। ਆਪਾਂ ਨਹੀਂ ਭਰਾਣਾ, ਉਹ ਵੱਖਰਾ ਮਸਲਾ ਹੈ, ਉਹਦੀ ਕੋਈ ਪਾਲਿਸੀ ਆਊਗੀ, ਨਹੀਂ ਆਊਗੀ, ਪਰ ਮੁਲਾਜ਼ਮਾਂ ਨੂੰ ਰੋਕਣਾ ਸਾਡਿਆਂ ਨੂੰ ਜਿਹੜੇ ਆਪਣੀ ਡਿਊਟੀ ਕਰ ਰਹੇ ਨੇ।
ਪਹਿਲਾਂ ਸੁਣ ਤਾਂ ਲਓ, ਕਿਆ ਰੋਕਿਆ? ਮਤਲਬ ਅੰਦਰ ਵੜਨ ਲੱਗੇ, ਤੁਸੀਂ ਦੱਸੋਗੇ ਨਹੀਂ ਵੀ ਅਸੀਂ ਕਾਹਦੇ ਵਾਸਤੇ ਵੜ ਰਹੇ ਹਾਂ ਅੰਦਰ?
ਜੀ।
ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ? ਤੁਹਾਡੇ ਦਫ਼ਤਰ 'ਚ ਵੜਨ ਲੱਗਿਆ ਬੰਦਾ ਉਹ ਦੱਸੂਗਾ ਹੀ ਨਾ ਵੀ ਮੈਂ ਕਾਹਦੇ ਵਾਸਤੇ ਆਇਆ, ਮੇਰੇ ਕੋਲ ਆਹ ਅਧਿਕਾਰ ਹੈਗਾ ਵੀ ਇਸ ਕਾਨੂੰਨ ਦੇ ਤਹਿਤ, ਇਸ ਕਾਨੂੰਨ ਦੇ ਤਹਿਤ ਮੈਂ ਤੁਹਾਡੇ ਅੰਦਰੋਂ ਆਹ ਚੀਜ਼ਾਂ ਚੱਕਣੀਆਂ ਏ, ਆਹ ਚੀਜ਼ਾਂ ਮੈਂ ਪੱਟਣੀਆਂ ਏ। ਸਾਨੂੰ ਪੁੱਛਣ ਦਾ ਹੱਕ ਹੈਗਾ ਕਿ ਨਹੀਂ ਹੈਗਾ?
ਰਿਸੀਵਿੰਗ ਵੀ ਲੈ ਕੇ, ਉਹ ਤਾਂ ਸਰ ਤੁਹਾਤੋਂ ਰਿਸੀਵਿੰਗ ਵੀ ਲੈ ਕੇ ਆਣੀ ਸੀ ਇਹਨਾਂ ਨੇ, ਮੀਟਰ ਦੀ ਰਿਸੀਵਿੰਗ ਲੈ ਕੇ ਆਣਗੇ ਵੀ।
ਕਿਹੜੇ, ਮੈਂ ਤਾਂ ਇਹ ਜਾਣਨਾ ਚਾਹੁੰਦਾ ਬੀਇੰਗ ਏ ਨਾਗਰਿਕ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਸਾਡੇ ਅੰਦਰੋਂ ਜਿਹੜੇ ਸਾਡੇ ਆਪਣੀ ਪਰਸਨਲ ਪ੍ਰਾਪਰਟੀ ਜਿਹਨੂੰ ਅਸੀਂ ਕਹਿੰਦੇ ਵੀ ਜਿਹਦੇ ਪੈਸੇ ਪੇ ਕੀਤੇ ਹੋਏ ਆ ਅਸੀਂ।
ਸਰ, ਮੀਟਰ ਦੇ ਪੈਸੇ ਨਹੀਂ ਪੇ ਕੀਤੇ ਹੋਏ ਤੁਸੀਂ।
ਤੇ ਚਲੋ ਕੋਈ ਨਹੀਂ, ਸਿਕਿਉਰਿਟੀ ਤੁਸੀਂ ਕਾਹਦੀ ਕਾਹਦੀ ਲਈ ਹੈ, ਉਹ ਵੀ ਚੈੱਕ ਕਰ ਲੈਂਦੇ ਆ।
ਹਾਂ, ਸਿਕਿਉਰਿਟੀ ਰਿਫੰਡ ਹੋ ਜੂਗੀ ਸਰ।
ਹਾਂ, ਰਿਫੰਡ ਹੋ ਜੂਗੀ, ਸਾਨੂੰ ਦੱਸ ਤਾਂ ਦਿਓ ਸਿਕਿਉਰਿਟੀ ਲੈ ਕੇ।
ਪ੍ਰਾਪਰਟੀ ਆਫ ਪੀਐਸਪੀਸੀਐਲ, ਮੀਟਰ ਤੇ ਪੜ੍ਹ ਲਓ ਜੀ।
ਉਹ ਯਾਰ, ਅਸੀਂ ਵੀ ਤਾਂ ਪ੍ਰਾਪਰਟੀ ਸਰਕਾਰ ਦੀ ਹੋਆ, ਅਸੀਂ ਵੀ ਤਾਂ ਨਾਗਰਿਕ ਸਰਕਾਰ ਦੇ ਹੀ ਹਾਂ, ਅਸੀਂ ਕਿਹੜਾ ਬਗਾਨੇ ਆ ਕੋਈ?
ਬਸ ਸਰ, ਫਿਰ
ਫਿਰ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਜਿਹੜੇ ਬੰਦੇ ਅੰਦਰ ਵੜ ਰਹੇ ਹੈ ਵੀ ਉਹ ਕਿਹੜੇ ਕਾਨੂੰਨ ਦੇ ਤਹਿਤ ਕੀ ਸਾਡੇ ਕੋਲੋਂ ਅੰਦਰੋਂ ਲੈ ਕੇ ਜਾਣਾ, ਕੀ ਚੱਕ ਕੇ ਲਿਜਾਣਾ, ਕੀ ਤੋੜ ਕੇ ਲਿਜਾਣਾ, ਸਾਨੂੰ ਦੱਸ ਤਾਂ ਦਿਓ।
ਲੈਣਾ ਸੀਗਾ ਜੀ ਇਹਨਾਂ ਨੇ, ਮੀਟਰ ਲੈਣਾ ਸੀ, ਨਹੀਂ ਲੈ ਕੇ ਜਾਣ ਦੇਣਾ, ਕੋਈ ਗੱਲ ਨਹੀਂ।
ਸਾਨੂੰ ਪਤਾ ਨਹੀਂ ਨਾ, ਹੁਣ ਬੰਦਾ ਅੰਦਰ ਆ ਕੇ ਮੀਟਰ ਤੋਂ, ਮਤਲਬ ਮੀਟਰ ਲੈਣ ਲੱਗ ਜਵੇ।
ਆਪਾਂ ਸਾਰੇ ਸਿਆਣੇ ਆ, ਆਪਾਂ ਸਿਚੁਏਸ਼ਨ ਨੂੰ ਐਸਕੇਲੇਟ ਨਾ ਕਰੀਏ, ਬੰਦਿਆਂ ਨੂੰ ਸਾਡੇ ਨੂੰ ਆਉਣ ਦਿਓ, ਉਹਦੇ ਚ ਕੀ ਫਾਇਦਾ? ਮੈਂ ਤਾਂ ਇਹ ਕਹਿੰਦਾ।
ਮੈਂ ਤਾਂ ਸਿਰਫ ਬੇਨਤੀ ਕਰਦਾ ਵੀ ਸਾਨੂੰ ਪਤਾ ਲੱਗ ਜਾਵੇ ਵੀ ਤੁਸੀਂ ਅੰਦਰੋਂ ਕੀ ਕੀ ਲੈ ਕੇ ਜਾਣਾ ਹੈ।
ਸਰ, ਕੱਲਾ ਮੀਟਰ ਜੀ, ਕੱਲਾ ਮੀਟਰ।
ਮੀਟਰ ਲੈ ਕੇ ਜਾਣਾ, ਸਾਨੂੰ ਇਨਫੋਰਮ ਕਰੋ, ਸਾਨੂੰ ਦੱਸੋ ਵੀ ਇਸ ਕਾਨੂੰਨ ਦੇ ਤਹਿਤ, ਆਹ ਆਰਟੀਕਲ ਦੇ ਤਹਿਤ ਅਸੀਂ ਅੰਦਰੋਂ ਮੀਟਰ ਚੱਕ ਕੇ ਲੈ ਕੇ ਜਾਣਾ ਤੁਹਾਡਾ, ਇਹ ਚੀਜ਼ ਅਸੀਂ ਪੱਟ ਕੇ ਲੈ ਕੇ ਜਾਣੀ ਹੈ, ਸਾਨੂੰ ਦੱਸ ਤਾਂ ਦਿਓ।
ਜਦੋਂ ਮੇਰੀ ਬੇਨਤੀ ਸੁਣੋ।
ਹਾਂ।
ਜਦੋਂ ਕਨੈਕਸ਼ਨ ਡਿਸਕਨੈਕਸ਼ਨ ਦੇ ਅਸੀਂ ਤੁਹਾਨੂੰ ਵਾਰ-ਵਾਰ ਨੋਟਿਸ ਦੇ ਰਹੇ ਸੀਗੇ।
ਕੱਟ ਤਾ ਤੁਸੀਂ ਕਨੈਕਸ਼ਨ, ਗੱਲ ਖਤਮ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਹੁਣ।
ਸਰ, ਹੁਣ ਮੀਟਰ ਉੱਥੇ ਨਹੀਂ ਨਾ ਪਿਆ ਰਹੂਗਾ ਜੀ।
ਮੀਟਰ ਤੁਸੀਂ ਬਾਹਰ ਆਪਣਾ, ਭਾਈ ਸਾਹਿਬ, ਮੀਟਰ ਸੋਲਰ ਵਾਲਾ ਇਹ, ਸੋਲਰ ਦੇ ਪੈਸੇ ਤਾਂ ਆ ਪਬਲਿਕ ਨੇ ਲਾਏ ਆ, ਸੰਗਤ ਨੇ ਲਾਏ ਆ।
ਸੋਲਰ ਦੇ ਤੇ ਜਿਹੜਾ ਤੁਹਾਡਾ
ਸਰ, ਅਸੀਂ ਕਿਹੜਾ ਪੈਨਲ, ਸਰ, ਅਸੀਂ ਪੈਨਲ ਥੋੜੀ ਖੋਲਣ ਲੱਗ ਗਏ ਜੀ।
ਪਤਾ ਹੀ ਨਹੀਂ ਕਿਆ ਗਿਆ। ਉਹਦੇ ਪਹਿਲਾਂ ਇੱਕ ਜਿਸ ਪੱਟਦੇ ਹੀ ਦੇਖੇ ਇਹਨਾਂ ਜਾਂ ਰੌਲਾ ਪਾਇਆ ਜਾਂ ਇਹਨਾਂ ਨੇ ਦੇਖਿਆ ਵੀ ਉੱਥੇ ਆਹ ਪੱਟਣ ਲੱਗੇ ਹੈਗੇ। ਹੁਣ ਸਾਨੂੰ ਕੀ ਪਤਾ ਕੀ ਪੱਟਣਾ ਉਹਨੇ, ਕੀ ਨਹੀਂ ਪੱਟਣਾ, ਸਾਨੂੰ ਦੱਸੋਗੇ ਤਾਂ ਸਹੀ ਨਾ।
ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਬੰਦੇ ਨੂੰ ਆ ਲੈਣ ਦੀ ਆਪਾਂ, ਕੋਈ ਗੱਲ ਨਹੀਂ, ਆਪਾਂ ਇਹਨੂੰ ਦੇਖ ਲਾਂਗੇ, ਫੇਰ ਜੁੜ ਜਾਣਾ। ਇਹ ਦੇਖੋ, ਇਹ ਤਾਂ ਸਰਕਾਰੀ ਕੰਮ ਨਹੀਂ ਚੱਲੀ ਜਾਣਾ।
ਪਰ ਬਜਾ ਉਹ ਜਾਨਾਂ ਜਿਹੜੀਆਂ ਇਸ ਵੇਲੇ ਜਾਨਾਂ ਤੜਫਾਈਆਂ ਜਾ ਰਹੀਆਂ, ਉਹ ਸਾਨੂੰ ਤਾਂ ਇਹ ਹੈ ਨਾ ਵੀ ਅਸੀਂ ਮੀਟਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਸੋਲਰ ਪੈਨਲ ਸਾਡਾ ਜਿਹੜਾ ਲੱਗਿਆ ਹੋਇਆ ਪਬਲਿਕ ਨੇ ਲਾਇਆ, ਪਬਲਿਕ ਚਾਹੁੰਦੀ ਹੈ ਵੀ ਇਹਨਾਂ ਨੂੰ ਨਾ ਤੜਫਾਈਏ ਬਿਜਲੀ ਪਾਣੀ ਬਿਨਾਂ, ਵੀ ਇਹਨੂੰ ਅਸੀਂ ਕਿੱਦਾਂ ਯੂਜ਼
ਅਸੀਂ ਵੀ ਚਾਹੁੰਦੇ ਆ, ਅਸੀਂ ਵੀ ਚਾਹੁੰਦੇ ਆ ਭਾਈ।
ਹਾਂ, ਵੀ ਇਹ ਨਾ ਇਹ ਕੋਈ ਸ਼ਮਸ਼ੇਰ ਸਿੰਘ ਦੀ ਬਿਜਲੀ ਨਹੀਂ ਹੈਗੀ।
ਥੋੜ੍ਹੇ ਥੋੜ੍ਹੇ ਕਰਕੇ ਭਰਾ ਲਓ। ਅਸੀਂ ਤੁਹਾਨੂੰ ਬਹੁਤ ਵਾਰੀ ਬੇਨਤੀ ਕਰਦੇ ਹਾਂ, ਚਲੋ।
ਤੁਹਾਡਾ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਮੈਂ ਸਮਝ ਰਿਹਾ, ਮੈਨੂੰ ਪਤਾ ਤੁਹਾਡਾ ਕੋਈ ਕਸੂਰ ਨਹੀਂ ਹੈਗਾ। ਪਰ ਸਾਡਾ ਇਹ ਹੈ ਵੀ ਸਾਨੂੰ ਇਹ ਅੰਦਰੋਂ ਅੰਦਰ ਵੜੇ ਹੈ ਤੇ ਬਿਨਾਂ ਦੱਸੇ ਵੜੇ ਹੈ, ਬਿਨਾਂ ਦੱਸੇ ਅੰਦਰੋਂ ਮੀਟਰ ਖੋਲ ਰਹੇ ਹੈ। ਇਸ ਗੱਲ ਤੇ ਸਾਨੂੰ ਨਹੀਂ ਨਾ ਪਤਾ ਵੀ ਕੀ ਕੀ ਇਹ ਮਤਲਬ ਖੋਲਣਾ ਇਹਨਾਂ ਨੇ, ਕੀ ਕੀ ਤੋੜਨਾ।
ਚਲੋ ਕੋਈ ਨਹੀਂ, ਉਹਨਾਂ ਵੱਲੋਂ ਮੈਂ ਤੁਹਾਡੇ ਤੋਂ ਮਾਫੀ।
ਨਹੀਂ ਨਹੀਂ, ਗੱਲ ਐਸੀ ਨਹੀਂ ਹੈਗੀ, ਮਸਲਾ ਅਸੂਲਾਂ ਦਾ ਹੈਗਾ। ਅਸੀਂ ਗੱਲ ਅਸੂਲ ਦੀ ਕਰ ਰਹੇ ਸੀ ਵੀ ਸਾਨੂੰ ਪਤਾ ਤਾਂ ਲੱਗੇ ਵੀ ਕੀ ਕੀ ਬੰਦਾ ਅੰਦਰ ਵੜਿਆ ਹੈ ਤੇ ਉਹ ਵਿਦਆਊਟ ਇਨਫੋਰਮੇਸ਼ਨ ਵੜ ਗਿਆ, ਵਿਦਆਊਟ ਇਨਫੋਰਮੇਸ਼ਨ ਇਹ ਚੀਜ਼ਾਂ ਖੋਲਣ ਲੱਗ ਜਾਵੇ ਅੰਦਰ। ਹੁਣ ਕੀ ਪਤਾ ਇਸ ਗੱਲ ਦਾ ਹੈ ਨਾ। ਸਾਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ ਵੀ ਇਲੈਕਟ੍ਰਿਸਿਟੀ ਬੋਰਡ ਤੋਂ ਆਏ ਆ ਇਹ, ਵੀ ਬਿਜਲੀ ਬੋਰਡ ਤੋਂ ਆਏ ਆ, ਇਹ ਵੀ ਨਹੀਂ ਕੋਈ ਦੱਸ ਰਿਹਾ ਸਾਨੂੰ। ਕਿਸੇ ਚੀਜ਼ ਦਾ ਪਤਾ ਹੀ ਨਹੀਂ। ਅੰਦਰ ਵੜ ਕੇ ਬੰਦਾ ਜਦੋਂ ਖੋਲਦਾ, ਮੇਰੀ ਜਗ੍ਹਾ ਤੁਸੀਂ ਖੜੇ ਹੋਵੋਗੇ ਤੇ ਤੁਸੀਂ ਕੀ ਮਹਿਸੂਸ ਕਰੋਗੇ ਵੀ who are you? ਆ ਬੰਦਾ ਪੁੱਛਦਾ ਹੀ ਆ ਵੀ ਯਾਰ ਤੂੰ ਅੰਦਰ ਵੜਿਆ ਏ ਤੇ ਤੂੰ ਆ ਕੇ ਮਤਲਬ ਇਹ ਮਤਲਬ ਕਦੇ ਮੀਟਰ ਨੂੰ ਜਿਹੜਾ ਹੈਗਾ ਖੋਲਣ ਲੱਗਿਆ ਜਾਂ ਕੀ ਕੀ ਤੂੰ ਤੋੜਨ ਲੱਗਿਆ ਇਹ ਤਾਰਾਂ, ਵੀ ਕਮ ਸੇ ਕਮ ਤੂੰ ਹੈ ਕੌਣ, ਆਪਣੀ ਇੰਟਰੋਡਕਸ਼ਨ ਤਾਂ ਦੇ ਪਹਿਲਾਂ।
ਬਿਲਕੁਲ ਬਿਲਕੁਲ।
ਇਹ ਤਾਂ ਜੈਨੂਇਨ ਲੱਗ ਰਿਹਾ ਯਾਰ ਵੀ ਸਾਡਾ ਇੰਨਾ ਕੁ ਤਾਂ ਹੱਕ ਹੈ, ਸਾਡਾ ਘਰ ਹੈ ਇਹ।
ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਹੋਰ ਕੋਈ ਗੱਲ ਨਹੀਂ, ਸਾਡੇ ਤੁਸੀਂ ਪਰਿਵਾਰ ਦੇ ਮੈਂਬਰ ਹੈ।
ਮਸਲਾ ਕਲੈਰੀਫਾਈ ਤਾਂ ਹੋ ਗਿਆ।
ਪਰਿਵਾਰ ਦੇ ਮੈਂਬਰ ਹੈ ਤੁਸੀਂ, ਸਾਡਾ ਤੁਹਾਡੇ ਨਾਲ ਕੋਈ ਐਦਾਂ ਦੀ ਗੱਲ ਥੋੜਾ ਹੈਗੀ ਹੈ।
ਸਰ, ਪਰਸਨਲੀ ਅਸੀਂ ਤੁਹਾਡੇ ਨਾਲ ਹੀ ਆ, ਤੁਸੀਂ ਗੱਲ ਸਮਝੋ।
ਹਾਂ ਹਾਂ, ਨਹੀਂ ਠੀਕ ਹੈ।
ਮੇਰੇ ਘਰੇ, ਮੈਂ ਮੋਹਾਲੀ ਰਹਿੰਦਾ, ਮੇਰੇ ਮਾਤਾ ਜੀ ਹਰ ਮਹੀਨੇ ਯੋਗਦਾਨ ਪਾਉਂਦੇ ਨੇ।
ਤਾਂ ਹੀ ਚੱਲਦੀ ਹੈ ਇਹ ਲਵਾਰਸ ਲਵਾਰਸ।
ਪਰਸਨਲੀ ਅਸੀਂ ਤੁਹਾਡੇ ਨਾਲ ਹੀ ਆ।
ਨੈਚੁਰਲੀ।
ਨੌਕਰੀ ਤੇ ਪਰਸਨਲ ਲਾਈਫ ਥੋੜੀ ਵੱਖਰੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਸਮਝ ਗਿਆ। Thank you.
ਤੇ ਦੇਖ ਸਕਦੇ ਹੋ ਤੁਸੀਂ ਕਿ ਵੀ ਜੋ ਬਿਜਲੀ ਕੱਟੀ ਗਈ ਹੈ, ਉਹ ਬਿਜਲੀ ਇਹ ਡਿਸੇਬਲਡ ਜੋ ਸਰੀਰਕ ਰੂਪ ਦੇ ਵਿੱਚ ਪਰੇਸ਼ਾਨ ਨੇ, ਜੋ ਚਾਹੇ ਸੀਨੀਅਰ ਸਿਟੀਜ਼ਨਸ ਕਹਿ ਲਈਏ, ਚਾਹੇ ਬੱਚੇ ਕਹਿ ਲਈਏ। ਦੇਖ ਸਕਦੇ ਹੋ ਤੁਸੀਂ ਇਸ ਸਮੇਂ ਜੋ ਪਿੱਛੇ ਖੜੇ ਨੇ, ਦੇਖ ਸਕਦੇ ਹੋ ਇਹ ਪ੍ਰਭ ਆਸਰਾ ਦੇ ਉਹ ਬਸ਼ਿੰਦੇ ਨੇ ਜੋ ਇੱਥੇ ਰਹਿ ਰਹੇ ਨੇ, ਜਿਨ੍ਹਾਂ ਨੂੰ ਬਿਜਲੀ ਦੀ ਸਹੂਲਤ ਜਿਨ੍ਹਾਂ ਵੱਲੋਂ ਖੋਹ ਲਈ ਗਈ ਹੈ। ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੈ, ਸੀਨੀਅਰ ਸਿਟੀਜ਼ਨ ਹੈਗੇ ਹੈ ਜੋ ਕਿ ਸਰੀਰਕ ਰੂਪ ਦੇ ਵਿੱਚ ਪਰੇਸ਼ਾਨ ਹੈ, ਬਿਮਾਰ ਹੈ। ਆਪਣੀ ਬਿਮਾਰੀਆਂ ਦਾ ਜੋ ਕਿ ਇਲਾਜ ਹੈ ਉਹ ਵੀ ਪ੍ਰਭ ਆਸਰਾ ਦੇ ਵਿੱਚ ਹੀ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਚਿਹਰੇ ਬਹੁਤ ਹੀ ਮੁਰਝਾਏ ਹੋਏ ਤੇ ਇਸ ਸਮੇਂ ਜੋ ਇੱਕ ਇਨਸਾਫ ਦੀ ਉਮੀਦ ਦੇ ਵਿੱਚ ਭਾਈ ਸ਼ਮਸ਼ੇਰ ਸਿੰਘ ਵੱਲ ਵੇਖ ਰਹੇ ਹੈ। ਤੇ ਹੁਣ ਸਾਡੀ ਸਰਕਾਰ ਨੂੰ ਤਾਕੀਦ ਹੈ ਕਿ ਵੀ ਇਹਨਾਂ ਚਿਹਰਿਆਂ ਨੂੰ ਦੇਖਦੇ ਹੋਏ ਜੋ ਪ੍ਰਭ ਆਸਰਾ ਦੇ ਜੋ ਕਿ ਇੱਕ ਸੋਸ਼ਲ ਜਥੇਬੰਦੀ ਹੈਗੀ ਹੈ, ਜੋ ਕਿ ਜੋ ਕਿ ਬੇਆਸਰਿਆਂ ਨੂੰ ਆਸਰਾ ਦਿੱਤਾ ਹੋਇਆ ਹੈ, ਉਹਨਾਂ ਦੇ ਉੱਪਰ ਇੱਕ ਰਹਿਮ ਦੇ ਆਧਾਰ ਤੇ, ਤਰਸ ਦੇ ਆਧਾਰ ਤੇ ਦੇਖੇ ਤੇ ਵਿਚਾਰ ਕਰੇ ਕਿ ਵੀ ਇਹਨਾਂ ਨੂੰ ਇਹ ਜੋ ਬਿਜਲੀ ਬਣਦੀ ਹੈ, ਜੋ ਕਿ ਪੰਜਾਬ ਦੇ ਵਿੱਚ 300 ਯੂਨਿਟ ਪਰ ਪਰਿਵਾਰ ਦਿੱਤੀ ਜਾਂਦੀ ਹੈ, ਤਾਂ ਇਸ ਤਰ੍ਹਾਂ ਇੱਕ ਇੱਕ ਪਰਿਵਾਰ ਇਹ ਦੇਖ ਕੇ ਵੀ ਇਹਨਾਂ ਦੀ ਜੋ ਵੀ ਯੂਨਿਟ ਬਣਦੀ ਹੈ ਫ੍ਰੀ, ਉਹ ਵੀ ਦਿੱਤੀ ਜਾਵੇ ਤੇ ਜੋ ਪੁਰਾਣਾ ਇਹਨਾਂ ਦਾ ਬਿੱਲ ਹੈਗਾ, ਉਸ ਦੇ ਬਾਰੇ ਵੀ ਵਿਚਾਰ ਵਟਾਂਦਰਾ ਕਰਕੇ ਮਸਲਾ ਹੱਲ ਕੀਤਾ ਜਾਵੇ। ਬਣੇ ਰਹੋ ਆਪ ਜੀ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ। ਅਸੀਂ ਬਣੇ ਹੋਏ ਹਾਂ ਆਪ ਜੀ ਦੇ ਨਾਲ ਮਾਰਸ਼ਲ ਨਿਊਜ਼ ਤੇ। ਧੰਨਵਾਦ।